ਮੇਰਾ ਨਾਮ ਜੀ ਬੱਲਾ ਹੈ ਪਿੰਡ ਸਾਪਰਾ ਆਈ ਪਾਜੀ ਵੀ ਇਹੋ ਹੀ ਪੈਸੇ ਇਹਨਾਂ ਨੇ ਇਹੋ ਕੱਲੋ ਇਕੱਠੇ ਕੀਤੇ ਸੀ ਕਿ ਇਹ ਇੱਕ ਹੁਕਰ ਹੋ ਜਾਣਗੇ ਇਸ ਘਰ ਬਾਰ ਬਣਾਉਣਗੇ ਇਹਨਾਂ ਨੇ ਇਹੋ ਸਾਨੂੰ ਲੁੱਟਿਆ ਹੈਗਾ ਆ ਆਈ ਤਾਂ ਰੋਟੀ ਤੋਂ ਵੀ ਇਤਰ ਆਏ ਹੋਏ ਦੇ ਹੀ ਕਿ ਇਹਨਾਂ ਨੇ ਕਿਹਾ ਸੀ ਕਿ ਤੁਸੀਂ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਈਆ ਸਾਨੂੰ ਦਵੋ ਆਹੀ ਵਿਆਜੂ ਚੁੱਕ ਚੁੱਕ ਕੇ ਲੋਨ ਚੁੱਕ ਚੁੱਕ ਕੇ ਲੋਨ ਦੀਆਂ ਕਿਸ਼ਤਾਂ ਅਜ ਤੱਕ ਤਾਰਨ ਦੇ ਆ ਤੁਹਾਡੇ ਬੰਦੇ ਅਜੇ ਤੱਕ ਬਾਹਰ ਨਹੀਂ ਗਏ ਕੋਈ ਪਾਸਪੋਰਟ ਨਹੀਂ ਬਣੇਦਾ ਕੋਈ ਇਹਨਾਂ ਨੇ ਕੁਛ ਨਹੀਂ ਇਹਨਾਂ ਨੇ ਕਹੇ ਮਹੀਨੇ ਦੇ ਵਿੱਚ ਤੁਹਾਡਾ ਪਾਸਪੋਰਟ ਤੁਹਾਡੇ ਕੋਲ ਆਏਗਾ ਟਿਕਟ ਹੋਏਗੀ ਤੁਸੀਂ ਟੈਟੀਆਂ ਦੀਆਂ ਤਿਆਰੀ ਕਰੋ ਆਹੇ ਕੱਪੜੇ ਅਸੀਂ ਤਾਂ ਟੈਟੀਆਂ ਸੀ ਤਾਂ ਤਿਆਰ ਕੀਤੀ ਹੈਗੀ ਆ ਪਰ ਇਹ ਬੰਦਿਆਂ ਨੇ ਸਾਨੂੰ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਈਆ ਲੈ ਕੇ ਫਰਾਰ ਹੋ ਗਏ ਨੇ ਸਾਡੀ ਮੰਗ ਤੁਹਾਡੇ ਅੱਗੇ ਇਹੋ ਹੀ ਹੱਥ ਜੋੜ ਕੇ ਤੇ ਸਾਡੇ ਜੋ ਵੀ ਪੈਸੇ ਤੇ ਲਾ ਸਾਨੂੰ ਵਾਪਸ ਕੀਤਾ ਜਾਵੇ ਬੜੀ ਮਿਹਰਬਾਨੀ ਹੋ ਗਈ ਇਹਨਾਂ ਆਹ ਕਹੋ ਜ ਤੁਹਾਡਾ ਮੈਂ ਸਾਹ ਪਰਦੇ ਰਹਿਣ ਵਾਲਾ ਦਰੰਗਲਾ ਤੇ ਮੇਰੀ ਮੰਗ ਆਹੀ ਹੈ ਬਸ ਪੈਸੇ ਮਿਲ ਜਾ ਮੈਂ ਪਲੰਬਰ ਦਾ ਕੰਮ ਕੀਤਾ ਬੜੇ ਔਖੇ ਪੈਸੇ ਕਮਾ ਕੇ ਤੇ ਮੈਂ ਦਿੱਤੇ ਪੈਸੇ ਬਸ ਸਾਡੀ ਪੁਲਿਸ ਵਾਲੇ ਅਹੀ ਬੇਨਤੀ ਆ ਤੁਹਾਡੇ ਪੈਸੇ ਦਵਾ ਦਿਓ ਆ ਪਿੰਡ ਸ਼ਾਹਪੁਰ ਦਾ ਰਹਿਣ ਵਾਲਾ ਸ਼ਹਿਰ ਦਰੰਗਲਾ ਜ਼ਿਲ੍ਹਾ ਗੁਰਦਾਸਪੁਰ ਤੇ ਪੈਸੇ ਮੈਂ ਦਿੱਤੇ ਸੀ ਬਾਹਰ ਜਾਣ ਦੇਣ ਵਾਸਤੇ ਪਰ ਮੇਰੇ ਨਾਲ ਠੱਗੀ ਥੋੜੀ ਕਰਕੇ ਤੇ ਪੈਸੇ ਲੈ ਕੇ ਬੰਦਾ ਫਲਾਟ ਹੋ ਗਿਆ ਕੋਸ਼ਿਸ਼ ਕੀਤੀ ਆ ਵੀ ਅਸੀਂ ਪੁਲਿਸ ਦੇ ਦੋ ਵਾਰੀ ਅਸੀਂ ਪੀਸ ਹੋਏ ਆ ਤੇ ਸਾਡੀ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਜਿਹੜਾ ਹੱਥ ਹੋਇਆ ਹੈ ਲੈ ਕੇ ਤੇ ਅਸੀਂ ਉਹ ਵੀ ਮੁਹਾਏ ਤੇ ਹੋਰ ਚਾਹ ਪਾਣੀਆਂ ਦੇ ਵੀ ਪੈਸੇ ਪੁਲਸ ਵਾਲੇ ਖਾ ਕੇ ਤੇ ਸਾਡੇ ਕੋਲ ਕੋਈ ਕਾਰਵਾਈ ਨਹੀਂ ਕਰਦੇ ਬਸ ਐ ਹੋਈ ਕਹਿੰਦੇ ਆ ਵੀ ਤੁਹਾਡਾ ਹੱਲ ਹੋ ਜਾਏਗਾ ਹੋ ਜਾਏਗਾ ਪਰ 4 ਮਹੀਨੇ ਹੋ ਗਏ ਨਾ ਇਹਨਾਂ ਨੇ ਕੋਈ ਹੱਲ ਨਹੀਂ ਕੀਤਾ ਸਾਡਾ ਅਸੀਂ ਗਰੀਬ ਬੰਦੇ ਆ ਸਾਡੇ ਕੋ ਤੇ ਗਰਦਾਸ ਪਰ ਜਾਣ ਜਾਗ ਕਰਾਇਆ ਵੀ ਨਹੀਂ ਹੁੰਦਾ ਉਹ ਵੀ ਕਦੀ ਕੇਸ ਦਾ ਤਰਲਾ ਮਾਰ ਕੇ ਕਦੀ ਕੇਸ ਦਾ ਤਰਲਾ ਮਾਰ ਕੇ ਤੇ ਗਰਦਾਸ ਪਰ ਜਾਈਦਾ ਜਿਦੋਂ ਥਾਣਿਆਂ ਦੇ ਪੁਜੀ ਦਾ ਤੇ ਦਫ਼ਤਰਾਂ ਦੇ ਤੇ ਫਿਰ ਤੁਰ ਕੇ ਇਦਾਂ ਹੀ ਆ ਜਿੰਦੇ ਆ ਕੋਈ ਸਾਡੀ ਕਾਰਵਾਈ ਨਹੀਂ ਹੁੰਦੀ ਉਹ ਕਹਿਣਾ ਚਾਹੁੰਦੇ ਆ ਫੀਸ ਆ ਦੇ ਪਿਆ ਸੀ ਚਲੋ ਕਿਸੇ ਤਰ੍ਹਾਂ ਵੀ ਕਿਹਾ ਹੱਲ ਨਾਲ ਪੁਲਿਸ ਚਾਵੇ ਤੇ ਦੁਆ ਸਕਦੀ ਹੈ ਜਦੋਂ ਵੀ ਆ ਫੜੇ ਜਾਣਗੇ ਪੈਸੇ ਮਿਲ ਜਾਣਗੇ ਪਰ ਇਹ ਕੋਸ਼ਿਸ਼ ਕਰੇ ਪੁਲਿਸ ਇਹਨੂੰ ਫੜਨ ਦੀ ਤਾਂ ਹੀ ਪੈਸੇ ਮਿਲਣਗੇ मेरा नंजू बापरा आई पाजी भी एह पैसे इन्होंने यो कलो कठे ही ये एक हुकरो जान गए घर बार बनाओगे इन्हना ऐन लुटिया है अं तो रोटी तो भी इस तरह हो ही ਪੀ ਇਹਨਾਂ ਨੇ ਕਿਹਾ ਹੈ ਕਿ ਤੁਸੀਂ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਇਆ ਸਾਨੂੰ ਦਵੋ ਆਹੇ ਬਿਆਜੂ ਚੱਕ ਚੱਕ ਕੇ ਲੋਨ ਚੱਕ ਚੱਕ ਕੇ ਲੋਨ ਦੀਆਂ ਕਿਸ਼ਤਾਂ ਅਜੇ ਤੱਕ ਤਾਰਨ ਦੀਆਂ ਤੁਹਾਡੇ ਬੰਦੇ ਅਜੇ ਤੱਕ ਬਾਹਰ ਨਹੀਂ ਗਏ ਕੋਈ ਪਾਸਪੋਰਟ ਨਹੀਂ ਬਣੇ ਦਾ ਕੋਈ ਇਹਨਾਂ ਨੇ ਕੁਛ ਨਹੀਂ ਇਹਨਾਂ ਨੇ ਕਿਹਾ ਹੈ ਮਹੀਨੇ ਦੇ ਵਿੱਚ ਤੁਹਾਡਾ ਪਾਸਪੋਰਟ ਤੁਹਾਡੇ ਕੋਲ ਹੈਗਾ ਟਿਕਟ ਹੋਏਗੀ ਤੁਸੀਂ ਟੈਟਿਰੀਆਂ ਤਿਆਰ ਕਰੋ ਆਹੇ ਕੱਪੜੇ ਅਸੀਂ ਤਾਂ ਟੈਟਿਰੀ ਸੀਰਾ ਤਿਆਰ ਕੀਤੀ ਹੈਗੀ ਹੈ ਪਰ ਇਹ ਬੰਦਿਆਂ ਨੇ ਸਾਨੂੰ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਇਆ ਲੈ ਕੇ ਫਰਾਰ ਹੋ ਗਏ ਨੇ ਸਾਡੀ ਮੰਗ ਤੁਹਾਡੇ ਅੱਗੇ ਇਹੋ ਹੀ ਹੱਥ ਜੋੜ ਕੇ ਤੇ ਸਾਡੇ ਜੋ ਵੀ ਪੈਸੇ ਤੇਲਾ ਨੂੰ ਵਾਪਸ ਕੀਤਾ ਜਾਵੇ ਬੜੀ ਮਿਹਰਬਾਨੀ ਹੋएगी ਇਹਨਾਂ ਆ ਕਹੋ ਸਰ ਤੁਹਾਡਾ ਮੈਂ ਸਾਪੜ ਦੇ ਰਹਿਣ ਵਾਲਾ ਦਰੰਗਲਾ ਤੇ ਮੇਰੀ ਮੰਗਾਹੀ ਹੈ ਬਸ ਪੈਸੇ ਮਿਲ ਜਾ ਮੈਂ ਪਲੰਬਰ ਦਾ ਕੰਮ ਕੀਤਾ ਤੇ ਬੜੇ ਔਖੇ ਪੈਸੇ ਕਮਾ ਕੇ ਮੈਂ ਦਿੱਤੇ ਪੈਸੇ ਬਸ ਅੱਜ ਫੋਨਸ ਨਾਲ ਹੀ ਬੇਨਤੀ ਹੈ ਤੇ ਸਾਡੇ ਪੈਸੇ ਦਵਾ ਦਿਓ ਆ ਸਿੰਦਰ ਸਾਪੜ ਦਾ ਰਹਿਣ ਵਾਲਾ ਸ਼ਹਿਰ ਦਰੰਗਲਾ ਜ਼ਿਲ੍ਹਾ ਗੁਰਦਾਸਪੁਰ ਤੇ ਪੈਸੇ ਮੈਂ ਦਿੱਤੇ ਸੀ ਬਾਹਰ ਜਾਣ ਦੇਣ ਵਾਸਤੇ ਫਿਰ ਮੇਰੇ ਨਾਲ ਠੱਗੀ ਥੋੜੀ ਕਰਕੇ ਤੇ ਪੈਸੇ ਲੈ ਕੇ ਬੰਦਾ ਫਿਲਹਾਲ ਹੋ ਗਿਆ ਕੋਸ਼ਿਸ਼ ਕੀਤੀ ਆ ਵੀ ਆਹੀਂ ਪੁਲਿਸ ਦੇ ਦੋ ਵਾਰੀ ਆਹੀਂ ਪੀਸ ਹੋਏ ਆ ਤੇ ਸਾਡੀ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਸਿੱਧੂ ਹੱਥੋਂ ਪੈਸੇ ਲੈ ਕੇ ਤੇ ਆਹੀਂ ਉਹ ਵੀ ਮੁਹਾਏ ਤੇ ਹੋਰ ਚਾਹ ਪਾਣੀਆਂ ਦੇ ਵੀ ਪੈਸੇ ਪੁਲਸਵਾਲੇ ਖਾ ਕੇ ਤੇ ਸਾਡੇ ਕੋਲ ਕੋਈ ਕਾਰਵਾਈ ਨਹੀਂ ਕਰਦੇ ਬਸ ਐ ਹੋਈ ਕਹਿੰਦੇ ਆ ਵੀ ਤੁਹਾਡਾ ਹੱਲ ਹੋ ਜਾਏਗਾ ਹੋ ਜਾਏਗਾ ਪਰ 4 ਮਹੀਨੇ ਹੋ ਗਏ ਨਾ ਇਹਨਾਂ ਨੇ ਕੋਈ ਹੱਲ ਨਹੀਂ ਕੀਤਾ ਸਾਡਾ ਆਹੀਂ ਗਰੀਬ ਬੰਦੇ ਆ ਸਾਡੇ ਕੋਦੇ ਗਰਦਾਸ ਪਰ ਜਾਣ ਜੋਗਾ ਕਰਾਇਆ ਵੀ ਨਹੀਂ ਹੁੰਦਾ ਉਹ ਵੀ ਕਦੀ ਕੇਸ ਦਾ ਤਰਲਾ ਮਾਰ ਕੇ ਕਦੀ ਕੇਸ ਦਾ ਤਰਲਾ ਮਾਰ ਕੇ ਤੇ ਗੁਰਦਾਸਪੁਰ ਜਾਈਦਾ ਜਦੋਂ ਥਾਣਿਆਂ ਦੇ ਪੁਜੀ ਦਾ ਤੇ ਦਫ਼ਤਰਾਂ ਦੇ ਤੇ ਫਿਰ ਤੁਰ ਕੇ ਇਦਾਂ ਹੀ ਆ ਜਿੰਨੇ ਆ ਕੋਈ ਸਾਡੀ ਕਾਰਵਾਈ ਵੀ ਹੁੰਦੀ ਚਾਹਣਾ ਚਾਹੁੰਦੇ ਆ ਕਿ ਸਾਡੇ ਪੈਸੇ ਚਲੋ ਕਿਸੇ ਤਰ੍ਹਾਂ ਵੀ ਕਿਹਾ ਹੱਲ ਨਾਲ ਪੁਲਿਸ ਚਾਵੇ ਤੇ ਦਵਾ ਸਕਦੀ ਹੈ ਜਦੋਂ ਵੀ ਆ ਫੜੇ ਜਾਣਗੇ ਪੈਸੇ ਮਿਲ ਜਾਣਗੇ ਪਰ ਇਹ ਕੋਸ਼ਿਸ਼ ਕਰੇ ਪੁਲਿਸ ਇਹਨੂੰ ਫੜਨ ਦੀ ਤਾਂ ਹੀ ਪੈਸੇ ਮਿਲਣਗੇ